ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੰਜਾਬ ਦੇ ਲੋਕਾਂ ਨੂੰ ਔਰ ਖਾਸ ਕਰਕੇ ਖੰਨੇ ਦੇ ਲੋਕਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਹਾਂ ਔਰ ਖਾਸ ਕਿ ਅੱਜ ਜਿਹੜਾ ਬਾਈ ਇਲੈਕਸ਼ਨ ਹੋ ਰਿਹਾ ਸੀ, ਜਿਹਦੇ ਪਿੱਛੇ ਕੱਲ ਪ੍ਰਤਾਪ ਸਿੰਘ ਬਾਜਵਾ, ਮੈਂ ਤੇ ਕਾਂਗਰਸ ਦੇ ਸਾਥੀਆਂ ਨੇ, ਗੁਰਕੀਰਤ ਸਿੰਘ ਕੋਟਲੀ ਹਰਾਂ ਨੇ, ਲੱਖੇ ਹਰਾਂ ਨੇ, ਰਾਜੇ ਹਰਾਂ ਨੇ ਧਰਨਾ ਦਿੱਤਾ ਸੀ ਔਰ ਸਮੂਹ ਲੋਕਾਂ ਨੇ, ਉਹ ਅੱਜ ਜਿਹੜਾ ਧਰਨਾ ਦਿੱਤਾ ਸੀ ਕਿਉਂਕਿ ਮਸ਼ੀਨ ਤੋੜ ਦਿੱਤੀ ਗਈ ਸੀ, ਤਿੰਨਾਂ ਬੂਥਾਂ ਤੋਂ 140 ਵੋਟਾਂ ਵੱਧ ਗਏ ਸਾਂ, ਚੌਧਰੀ ਸਾਹਿਬ ਜਿੱਤ ਰਹੇ ਸੀ, ਲੇਕਿਨ ਇੱਕ ਮਸ਼ੀਨ ਤੋੜ ਦਿੱਤੀ ਗਈ ਉੱਥੋਂ ਦੇ ਮੰਤਰੀ ਸਾਹਿਬ ਦੇ ਕਹਿਣ ਤੇ, ਤੇ ਉਹਦਾ ਪਰਚਾ ਵੀ ਕਿਸੇ ਤੇ ਦਰਜ ਨਹੀਂ ਕੀਤਾ ਜਾਣ ਬੁੱਝ ਕੇ। ਫਿਰ ਧਰਨਾ ਲਾਉਣਾ ਪਿਆ। ਧਰਨੇ ਤੋਂ ਬਾਅਦ ਪਤਾ ਲੱਗਿਆ ਕਿ ਬਿਨਾਂ ਬੇਨਾਮੀ ਇੱਕ FIR lodge ਹੋਈ, ਜਿਹਦਾ ਕੋਈ ਅਤਾ ਪਤਾ ਨਹੀਂ ਹੈ। ਦੁਬਾਰਾ ਅੱਜ ਰੀਅਲ ਪੋਲਿੰਗ ਹੋਈ ਇੱਕ ਬੂਥ ਤੇ ਔਰ ਲੋਕਾਂ ਨੇ ਮੈਂਡੇਟ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੇ ਚੌਧਰੀ ਸਾਹਿਬ ਨੂੰ ਦਿੱਤਾ, ਗੁਰਕੀਰਤ ਸਿੰਘ ਕੋਟਲੀ ਦੀ ਅਗਵਾਈ 'ਚ ਦਿੱਤਾ ਤੇ ਵੱਡੀਆਂ ਫਰਕ ਦੇ ਨਾਲ, ਯਾਨੀ ਕਿ ਮੇਰਾ ਖਿਆਲ ਲਗਭਗ 263 ਵੋਟਾਂ ਦੇ ਫਰਕ ਦੇ ਨਾਲ ਅਸੀਂ ਖੰਨਾ ਦੀ ਬਾਈ ਇਲੈਕਸ਼ਨ ਜਿੱਤ ਗਏ ਹਾਂ। ਇਹ ਸੱਚਾਈ ਦੀ ਜਿੱਤ ਹੈ। ਇਹ ਮੈਨੂੰ ਉਹ ਕਹਾਣੀ ਯਾਦ ਆ ਰਹੀ ਹੈ, ਗੱਲ ਯਾਦ ਆ ਰਹੀ ਹੈ ਕਿ ਛਿੱਤਰ ਵੀ ਖਾਦੇ ਤੇ ਗੰਢੇ ਵੀ ਖਾਦੇ। ਇਸ ਤਰ੍ਹਾਂ ਦਾ ਘਟਨਾਕ੍ਰਮ ਅੱਜ ਆਮ ਆਦਮੀ ਪਾਰਟੀ ਨਾਲ ਵਾਪਰਿਆ। ਬਦਨਾਮੀ ਵੀ ਹੋਈ, ਲੋਕਾਂ ਨੂੰ ਚੰਗਾ ਵੀ ਨਹੀਂ ਲੱਗਿਆ, ਮਸ਼ੀਨਾਂ ਵੀ ਟੁੱਟੀਆਂ, ਲੋਕਾਂ ਨੂੰ ਖਰਾਬ ਵੀ ਕੀਤਾ ਔਰ ਸੰਵਿਧਾਨ ਦੀਆਂ ਧੱਜੀਆਂ ਵੀ ਉਡਾਈਆਂ ਗਈਆਂ। ਔਰ ਇਹ ਗੱਲ ਹਮੇਸ਼ਾ ਆਉਣ ਵਾਲੇ ਸਮੇਂ 'ਚ ਖੰਨਾ ਦੇ ਲੋਕ ਚੇਤੇ ਰੱਖਣਗੇ, ਇਸ ਤਰ੍ਹਾਂ ਵੀ ਹੋਇਆ ਸੀ। ਸੋ ਕੱਲ ਜੋ ਕਹਿ ਕੇ ਆਏ ਸੀ ਉਸੇ ਹੋਇਆ। ਵਧਾਈ ਦੇਣੀ ਚਾਹੁੰਦਾ ਹਾਂ ਗੁਰਕੀਰਤ ਜੀ ਤੁਹਾਨੂੰ ਤੇ ਤੁਹਾਡੇ ਸਾਥੀਆਂ ਨੂੰ, ਬਹੁਤ ਬਹੁਤ ਮੁਬਾਰਕਬਾਦ। ਤੁਸੀਂ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਔਰ ਇਸ ਜਿੱਤ ਨੇ 2027 ਦਾ ਖੰਨੇ ਦਾ ਮੁੱਢ ਬੰਨ੍ਹਣਾ ਹੈ। ਮੁਬਾਰਕਾਂ ਤੁਹਾਨੂੰ।